ਦੋਸਤੋ, ਜੇਕਰ ਤੁਸੀਂ ਵੀ ਸ਼ੇਅਰ ਬਾਜ਼ਾਰ ਦੇ ਵਿੱਚੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਆਪਣੀਆਂ ਵੀਡੀਓਜ਼ ਦੇ ਰਾਹੀਂ ਮੈਂ ਤੁਹਾਨੂੰ ਸ਼ੇਅਰ ਮਾਰਕੀਟ ਨਾਲ ਸੰਬੰਧਿਤ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਜੋ ਤੁਸੀਂ ਇੱਕ ਵਧੀਆ ਟਰੇਡਰ ਬਣ ਸਕੋ। ਸ਼ੇਅਰ ਬਾਜ਼ਾਰ ਦੇ ਵਿੱਚ ਖਬਰਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਕਨਫਿਊਜ਼ਨ ਰਹਿੰਦੀ ਹੈ ਕਿ ਆਪਾਂ ਖਬਰਾਂ ਕਿੱਥੋਂ ਸੁਣੀਏ, ਕਿਉਂਕਿ ਟੀਵੀ ਉੱਤੇ ਕੁਝ ਅਜਿਹੇ ਚੈਨਲ ਨੇ ਜੋ ਸਾਰਾ ਦਿਨ stock market ਨਾਲ ਸੰਬੰਧਿਤ ਖਬਰਾਂ ਦਿੰਦੇ ਨੇ, ਪਰ ਤੁਹਾਨੂੰ ਸਾਰਾ ਦਿਨ ਖਬਰਾਂ ਸੁਣਨ ਦੀ ਜ਼ਰੂਰਤ ਨਹੀਂ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੋ ਅਜਿਹੀਆਂ ਵੈਬਸਾਈਟਾਂ ਦੇ ਬਾਰੇ ਵਿੱਚ ਗੱਲ ਕਰਾਂਗੇ, ਜਿਨ੍ਹਾਂ ਵਿੱਚੋਂ ਇੱਕ ਤੋਂ ਤੁਸੀਂ stockselection ਅਤੇ ਦੂਸਰੀ ਤੋਂ ਜ਼ਰੂਰੀ ਖਬਰਾਂ ਦੀ ਅਪਡੇਟ ਲੈ ਸਕਦੇ ਹੋ। ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈ। ਮੈਂ ਖੁਦ ਇਹਨਾਂ ਦੋਨਾਂ ਵੈਬਸਾਈਟਾਂ ਦੀ ਵਰਤੋਂ ਕਰਦਾ ਹਾਂ ਅਤੇ ਤੁਸੀਂ ਇਹਨਾਂ ਨੂੰ ਫ੍ਰੀ ਵਿੱਚ ਵੀ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਖਬਰਾਂ ਵਾਲੀ ਵੈਬਸਾਈਟ ਦੀ ਗੱਲ ਕਰਾਂਗੇ, ਜਿਸ ਦਾ ਨਾਮ ਹੈ ਮਨੀ ਕੰਟਰੋਲ। ਮਨੀ ਕੰਟਰੋਲ ਦੀ ਐਪ ਨੂੰ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਣਾ ਹੈ। ਓਪਨ ਕਰਨ ਤੋਂ ਬਾਅਦ ਤੁਸੀਂ ਸਾਈਨ ਇਨ ਤੇ ਕਲਿੱਕ ਕਰਨਾ ਹੈ। ਤੁਹਾਡੇ ਮੋਬਾਈਲ ਦੇ ਵਿੱਚ ਜਿਹੜੀ ਵੀ ਤੁਹਾਡੀ ਮੇਲ ਆਈਡੀ ਐਕਟਿਵ ਹੋਏਗੀ, ਉਹਦੇ ਰਾਹੀਂ ਤੁਸੀਂ ਇਸ ਵਿੱਚ ਸਾਈਨ ਇਨ ਕਰ ਸਕਦੇ ਹੋ। ਇਸ ਨੂੰ ਤੁਸੀਂ ਫ੍ਰੀ ਵਿੱਚ ਵੀ ਯੂਜ਼ ਕਰ ਸਕਦੇ ਹੋ, ਪਰ ਜੇਕਰ ਤੁਸੀਂ ਇਸ ਦਾ ਪੇਡ ਵਰਜਨ ਯੂਜ਼ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ 99 ਰੁਪਏ ਸਾਲ ਦੇ ਦੇਣੇ ਹੋਣਗੇ, ਜੋ ਕਿ ਕੁਝ ਜ਼ਿਆਦਾ ਨਹੀਂ ਹਨ। ਪੇਡ ਵਰਜਨ ਦੇ ਵਿੱਚ ਨਾਰਮਲ ਨਾਲੋਂ ਜ਼ਿਆਦਾ ਫੀਚਰ ਦੇਖਣ ਨੂੰ ਮਿਲਦੇ ਹਨ। ਸਭ ਤੋਂ ਉੱਪਰ ਤੁਹਾਨੂੰ ਇੱਕ ਟੈਬ ਦਿਖਾਈ ਦੇਗਾ, ਜਿਸ ਵਿੱਚ ਮੁੱਖ ਸਮਾਚਾਰ ਲਿਖਿਆ ਹੋਇਆ ਹੈ। ਇਸ ਤੇ ਕਲਿੱਕ ਕਰਕੇ ਤੁਸੀਂ ਸਾਰੀਆਂ ਹੀ ਜ਼ਰੂਰੀ ਖਬਰਾਂ ਪੜ੍ਹ ਸਕਦੇ ਹੋ। ਮੈਂ ਇਸ ਦੀ ਲੈਂਗੁਏਜ ਨੂੰ ਹਿੰਦੀ ਸਿਲੈਕਟ ਕੀਤਾ ਹੋਇਆ ਹੈ, ਤੁਸੀਂ ਚਾਹੋ ਤਾਂ ਇਸ ਨੂੰ ਇੰਗਲਿਸ਼ ਵਿੱਚ ਵੀ ਕਰ ਸਕਦੇ ਹੋ। ਇਸ ਵਿੱਚ ਹਿੰਦੀ ਅਤੇ ਇੰਗਲਿਸ਼ ਦੇ ਦੋ ਆਪਸ਼ਨ ਦੇਖਣ ਨੂੰ ਮਿਲਦੇ ਹਨ। ਹੁਣ ਇਸ ਵਿੱਚ ਥੋੜ੍ਹਾ ਜਿਹਾ ਅੱਗੇ ਸਕਰੋਲ ਕਰੋਗੇ ਤਾਂ ਸਟਾਕਸ ਇਨ ਨਿਊਜ਼ ਦਾ ਤੁਹਾਨੂੰ ਇੱਕ ਟੈਬ ਦਿਖਾਈ ਦੇਵੇਗਾ। ਇਸ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਉਹ ਸਾਰੇ ਹੀ ਸ਼ੇਅਰ ਨਜ਼ਰ ਆਉਣਗੇ ਜੋ ਕਿਸੇ ਨਾ ਕਿਸੇ ਕਾਰਨ ਖਬਰਾਂ ਵਿੱਚ ਨੇ। ਜਿਵੇਂ ਕਿ ਹੁਣ ਕੁਆਟਰਲੀ ਰਿਜ਼ਲਟ ਚੱਲ ਰਹੇ ਨੇ, ਸਾਰੀਆਂ ਕੰਪਨੀਆਂ ਦੇ ਰਿਜ਼ਲਟ ਆ ਰਹੇ ਨੇ, ਤੇ ਇਸ ਟੈਬ ਦੇ ਵਿੱਚ ਤੁਹਾਨੂੰ ਉਹ ਸਾਰੇ ਸਟਾਕਸ ਨਜ਼ਰ ਆਉਣਗੇ ਜਿਨ੍ਹਾਂ ਦੇ ਰਿਜ਼ਲਟ ਆ ਰਹੇ ਨੇ। ਇੱਥੋਂ ਤੁਹਾਨੂੰ ਬੜੀ ਹੀ ਆਸਾਨੀ ਨਾਲ ਇਹ ਪਤਾ ਲੱਗ ਸਕੇਗਾ ਕਿ ਕਿਹੜੀ ਕੰਪਨੀ ਦੇ ਰਿਜ਼ਲਟ ਵਧੀਆ ਆਏ ਨੇ ਅਤੇ ਕਿਹੜੀ ਦੇ ਮਾੜੇ ਆਏ ਨੇ। ਥੋੜ੍ਹਾ ਜਿਹਾ ਨੀਚੇ ਸਕਰੋਲ ਕਰੋਗੇ ਤਾਂ ਦਿਨ ਦੇ ਟੌਪ ਗੇਨਰ ਅਤੇ ਟੌਪ ਲੂਜ਼ਰ ਸ਼ੇਅਰ ਦਿਖਾਈ ਦੇਣਗੇ। ਇੰਡੀਅਨ ਮਾਰਕੀਟ ਤੋਂ ਇਲਾਵਾ ਤੁਹਾਨੂੰ ਇੱਥੇ ਯੂਐਸ ਮਾਰਕੀਟ ਦੀ ਵੀ ਜਾਣਕਾਰੀ ਮਿਲੂਗੀ। ਯੂਐਸ ਮਾਰਕੀਟ ਦੇ ਵਿੱਚ ਕਿੰਨਾ ਸ਼ੇਅਰਾਂ ਦਾ ਪ੍ਰਦਰਸ਼ਨ ਵਧੀਆ ਰਿਹਾ ਅਤੇ ਕਿੰਨਾ ਦਾ ਮਾੜਾ ਰਿਹਾ, ਉਹ ਸਾਰਾ ਕੁਝ ਇੱਥੇ ਤੁਹਾਨੂੰ ਦਿਖਾਈ ਦੇਵੇਗਾ। ਹੁਣ ਆਪਾਂ ਚੱਲਦੇ ਹਾਂ ਆਪਣੀ ਦੂਸਰੀ ਐਪਲੀਕੇਸ਼ਨ, ਜਿਸ ਦਾ ਨਾਮ ਹੈ ਸਟਾਕਐਜ। ਇਹ ਵੀ ਪਲੇ ਸਟੋਰ ਦੇ ਵਿੱਚ ਮੌਜੂਦ ਹੈ ਅਤੇ ਤੁਸੀਂ ਇਸ ਨੂੰ ਉੱਥੋਂ ਡਾਊਨਲੋਡ ਕਰ ਸਕਦੇ ਹੋ। ਇਸ ਨੂੰ ਓਪਨ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦਾ ਹੋਮ ਪੇਜ ਦਿਖਾਈ ਦੇਵੇਗਾ। ਇਸ ਦੇ ਵਿੱਚ ਸਭ ਤੋਂ ਪਹਿਲਾ ਟੈਬ ਤੁਹਾਨੂੰ ਇੰਡਾਈਸਸ ਦਾ ਦੇਖਣ ਨੂੰ ਮਿਲੇਗਾ। ਇੰਡਾਈਸਸ ਦਾ ਮਤਲਬ ਹੁੰਦਾ ਹੈ ਜਿਵੇਂ nifty 50, bank nifty, nifty financial service, ਇਹ ਸਾਰੇ ਇੰਡਾਈਸਸ ਨੇ। ਹੁਣ ਆਪਾਂ ਜਿਵੇਂ ਇਹ ਪਤਾ ਲਗਾਉਣਾ ਹੈ ਕਿ nifty 50 ਦੇ ਵਿੱਚ ਕਿਹੜੇ-ਕਿਹੜੇ ਸਟਾਕ ਟ੍ਰੇਡ ਕਰਦੇ ਨੇ, ਤਾਂ ਤੁਸੀਂ nifty 50 ਤੇ ਕਲਿੱਕ ਕਰੋਗੇ ਅਤੇ ਸਟਾਕਸ ਤੇ ਜਾਓਗੇ ਤਾਂ ਤੁਹਾਨੂੰ ਉਹ ਸਾਰੇ ਹੀ ਸ਼ੇਅਰ ਨਜ਼ਰ ਆਉਣਗੇ ਜੋ nifty 50 ਦੇ ਵਿੱਚ ਟ੍ਰੇਡ ਕਰਦੇ ਨੇ। ਦੂਸਰਾ ਆਪਸ਼ਨ ਹੈ ਟ੍ਰੈਂਡਿੰਗ ਸਟਾਕਸ ਦਾ, ਜਿਹਦੇ ਵਿੱਚ ਉਹ ਸਾਰੇ ਹੀ ਸ਼ੇਅਰ ਨਜ਼ਰ ਆਉਣਗੇ ਜੋ ਕਿਸੇ ਨਾ ਕਿਸੇ ਕਾਰਨ ਮਾਰਕੀਟ ਵਿੱਚ ਟੌਪ ਤੇ ਨੇ। ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਆਪਸ਼ਨ ਨੇ, ਜਿਵੇਂ ਕਿ 52 ਵੀਕ ਹਾਈ ਅਤੇ 52 ਵੀਕ ਲੋ। ਇਹਦੇ ਵਿੱਚ ਇੱਕ ਸੈਕਟਰ ਦਾ ਟੈਬ ਹੈ, ਜਿਸ ਦੇ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਉਦਾਹਰਨ ਦੇ ਲਈ ਹੁਣ ਜਿੰਨੀਆਂ ਵੀ ਗੱਡੀਆਂ ਜਾਂ ਟਾਇਰ ਕੰਪਨੀਆਂ ਨੇ, ਇਹ ਸਾਰੇ ਹੀ ਆਟੋ ਸੈਕਟਰ ਦੇ ਵਿੱਚ ਆਉਂਦੇ ਨੇ। ਹੁਣ ਆਪਾਂ ਇੱਥੇ ਆਟੋ ਸੈਕਟਰ ਨੂੰ ਲੱਭਾਂਗੇ। ਆਟੋਮੋਬਾਈਲ ਤੇ ਕਲਿੱਕ ਕਰਕੇ ਅੰਟਾਇਰ ਆਟੋਮੋਬਾਈਲ ਸੈਕਟਰ ਵਿੱਚ ਜਾਵਾਂਗੇ ਤਾਂ ਸਾਰੀਆਂ ਹੀ ਕੰਪਨੀਆਂ ਤੁਹਾਨੂੰ ਤੁਹਾਡੀ ਸਕਰੀਨ ਤੇ ਨਜ਼ਰ ਆਉਣਗੀਆਂ। ਹੁਣ ਇੱਥੇ ਇਹ ਗੱਲ ਧਿਆਨ ਦੇਣ ਵਾਲੀ ਹੈ ਕਿ ਇਹਨਾਂ ਸਾਰੀਆਂ ਹੀ ਕੰਪਨੀਆਂ ਦਾ ਇੱਥੇ ਮਾਰਕੀਟ ਕੈਪ ਵੀ ਨਾਲ ਦਿੱਤਾ ਹੋਇਆ ਹੈ। ਦੋਸਤੋ, ਮਾਰਕੀਟ ਕੈਪ ਦੀ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਅਹਿਮੀਅਤ ਹੁੰਦੀ ਹੈ। ਜਿੰਨਾ ਜ਼ਿਆਦਾ ਮਾਰਕੀਟ ਕੈਪ ਹੋਏਗਾ, ਕੰਪਨੀ ਉਨੀ ਹੀ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ। ਹੁਣ ਕੁਝ ਲੋਕ ਸ਼ੇਅਰ ਬਾਜ਼ਾਰ ਦੇ ਵਿੱਚ ਮਾਰਕੀਟ ਕੈਪ ਦੇਖ ਕੇ ਹੀ ਕੰਪਨੀਆਂ ਨੂੰ ਸਿਲੈਕਟ ਕਰਦੇ ਨੇ। ਉਹਨਾਂ ਲੋਕਾਂ ਲਈ ਸਟਾਕ ਐਜ ਨੇ ਕੰਪਨੀਆਂ ਨੂੰ ਲੱਭਣਾ ਬਹੁਤ ਹੀ ਜ਼ਿਆਦਾ ਆਸਾਨ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਦਾ ਸਭ ਤੋਂ ਜ਼ਿਆਦਾ ਮਾਰਕੀਟ ਕੈਪ ਹੈ, ਉਸ ਨੂੰ ਸਭ ਤੋਂ ਉੱਤੇ ਲਿਸਟ ਕੀਤਾ ਹੋਇਆ ਹੈ। ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਖੇਤੀਬਾੜੀ ਨਾਲ ਸੰਬੰਧਿਤ ਕੰਪਨੀਆਂ ਨੂੰ ਲੱਭਣਾ ਚਾਹੁੰਦੇ ਹੋ ਤਾਂ ਐਗਰੀਕਲਚਰ ਤੇ ਕਲਿੱਕ ਕਰੋਗੇ ਅਤੇ ਇੰਟਾਇਰ ਐਗਰੀਕਲਚਰ ਸੈਕਟਰ ਤੇ ਜਾਓਗੇ ਤਾਂ ਸਾਰੀਆਂ ਹੀ ਕੰਪਨੀਆਂ ਨਜ਼ਰ ਆਉਣਗੀਆਂ ਜੋ ਐਗਰੀਕਲਚਰ ਦੇ ਨਾਲ ਸੰਬੰਧਿਤ ਨੇ। ਇਸ ਤੋਂ ਇਲਾਵਾ ਸਟਾਕ ਐਜ ਦੇ ਵਿੱਚ ਤੁਸੀਂ ਐਨਾਲਿਸਟਿਕ ਵਾਲੇ ਟੈਬ ਤੇ ਜਾਓਗੇ ਤਾਂ ਉੱਥੇ ਤੁਹਾਨੂੰ ਸਕੈਨ ਨਾਮ ਦਾ ਇੱਕ ਟੈਬ ਦਿਖਾਈ ਦੇਵੇਗਾ, ਜੋ ਕਿ ਇਹਨਾਂ ਨੇ ਫ੍ਰੀ ਦੇ ਵਿੱਚ ਦਿੱਤਾ ਹੋਇਆ ਹੈ। ਜ਼ਿਆਦਾਤਰ ਵੈਬਸਾਈਟਾਂ ਤੇ ਇਹ ਸਕੈਨ ਪੇਡ ਵਰਜਨ ਵਿੱਚ ਹੀ ਦੇਖਣ ਨੂੰ ਮਿਲਦੇ ਹਨ। ਜਿਵੇਂ ਕਿ ਤੁਸੀਂ ਪ੍ਰਾਈਸ ਸਕੈਨ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ previous day breakout scan, weekly breakout ਜਾਂ ਮੰਥਲੀ ਬ੍ਰੇਕਆਊਟ ਸਕੈਨ, 52 ਵੀਕ ਹਾਈ, 52 ਵੀਕ ਲੋ, ਇਹ ਸਾਰੇ ਹੀ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਤੁਸੀਂ ਸ਼ੇਅਰਾਂ ਨੂੰ ਸਿਲੈਕਟ ਕਰ ਸਕਦੇ ਹੋ ਅਤੇ ਮਾਰਕੀਟ ਦੇ ਵਿੱਚ ਟ੍ਰੇਡ ਕਰ ਸਕਦੇ ਹੋ। ਇਹਨਾਂ ਸਾਰੇ ਸਕੈਨਸ ਦੀ ਆਪਾਂ ਕਿਵੇਂ ਵਰਤੋਂ ਕਰਨੀ ਹੈ ਅਤੇ ਕਿਵੇਂ ਇਹਨਾਂ ਦੇ ਨਾਲ ਮਾਰਕੀਟ ਦੇ ਵਿੱਚ ਟ੍ਰੇਡ ਕਰਨਾ ਹੈ, ਇਹ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਸਿੱਖਾਂਗੇ। ਜੇਕਰ ਤੁਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਨਵੇਂ ਹੋ ਅਤੇ ਸ਼ੇਅਰ ਮਾਰਕੀਟ ਨੂੰ ਸਿੱਖਣਾ ਚਾਹੁੰਦੇ ਹੋ ਤਾਂ ਇਹ ਦੋਨੋਂ apps ਤੁਹਾਡੇ ਮੋਬਾਈਲ ਦੇ ਵਿੱਚ ਹੋਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸੋ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਸ ਵੀਡੀਓ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਮਿਲਦੇ ਹਾਂ ਬਹੁਤ ਜਲਦ ਇੱਕ ਹੋਰ ਵੀਡੀਓ ਦੇ ਨਾਲ।